ਦਲਜੀਤ ਸਿੰਘ ਜੀ, ਪੰਜਾਬ ਦੇ ਵਿੱਚ ਇੱਕ ਵੱਡਾ ਮੁੱਦਾ ਭਖ ਗਿਆ ਹੈ। ਜਿੱਦਾਂ ਕਿ ਤੁਸੀਂ ਦੇਖੀ ਹੋਣੀ ਤਸਵੀਰਾਂ ਕਿ ਇੱਕ ਕੁੜੀ ਹੈ ਜਿਸ ਨੇ ਦਰਬਾਰ ਸਾਹਿਬ ਦੇ ਅੰਦਰ ਯੋਗਾ ਕੀਤਾ ਹੈ, ਜਿਸ ਤੋਂ ਬਾਅਦ ਉਸ ਦੀਆਂ ਤਸਵੀਰਾਂ bjp ਲੀਡਰਾਂ ਦੇ ਨਾਲ, ਕੰਗਨਾ ਰਣੌਤ ਦੇ ਨਾਲ ਵੀ ਦੇਖਣ ਨੂੰ ਮਿਲੀਆਂ ਨੇ, ਜਿਸ ਤੋਂ ਬਾਅਦ ਉਸ ਕੁੜੀ ਦੇ ਉੱਤੇ ਕਹਿ ਲਓ ਕਿ ਪਰਚਾ ਦਰਜ ਹੋ ਗਿਆ ਹੈ 295 ਏ ਦਾ, ਜਿਸ ਤੋਂ ਬਾਅਦ ਉਸ ਕੁੜੀ ਵੱਲੋਂ ਮਾਫੀ ਮੰਗ ਲਈ ਗਈ ਹੈ। ਇਹ ਸਾਰੇ ਘਟਨਾਕ੍ਰਮ ਤੁਸੀਂ ਕਿਵੇਂ ਦੇਖਦੇ ਹੋ? ਕੀ ਕਾਰਨ ਨੇ ਸਾਰੇ ਘਟਨਾਕ੍ਰਮ ਦੇ ਪਿੱਛੇ ਕਿ ਜੋ ਗੁਜਰਾਤ ਤੋਂ ਕੁੜੀ ਆ ਕੇ ਦਰਬਾਰ ਸਾਹਿਬ ਯੋਗਾ ਕਰਕੇ ਗਈ ਹੈ, ਉੱਥੇ ਉਸਨੇ ਫੋਟੋਆਂ ਖਿੱਚੀਆਂ ਨੇ, ਇੰਨੀ ਉੱਥੇ ਸੰਗਤ ਹੁੰਦੀ ਹੈ ਦਿਨ ਦੇ ਵਿੱਚ, ਉੱਥੇ ਕਹਿ ਲਓ ਕਿ ਖੁਦ ਐਸਜੀਪੀਸੀ ਦੀ ਫੋਰਸ ਵੀ ਹੁੰਦੀ ਹੈ, ਟਾਸਕ ਫੋਰਸ ਵੀ ਹੁੰਦੀ ਹੈ, ਫਿਰ ਵੀ ਇਹ ਸਾਰੇ ਘਟਨਾਕ੍ਰਮ ਕਿੱਦਾਂ ਹੋ ਗਏ ਇਹ?
ਦੇਖੋ, ਅੱਜ ਦੀ ਗੱਲਬਾਤ ਅਸੀਂ ਇੱਕ ਸਵਾਲ ਤੋਂ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਵੀ ਉਹ ਸਵਾਲ ਕਰਦਾ ਤੇ ਆਪਣੇ ਸੁਣਨ ਵਾਲਿਆਂ ਨੂੰ ਵੀ। ਕਦੇ ਤੁਸੀਂ ਦੇਖਿਆ ਕੋਈ ਨਿਹੰਗ ਸਿੰਘ ਮੰਦਿਰ ਦੇ ਵਿੱਚ ਜਾ ਕੇ ਗੱਤਕਾ ਖੇਡਣ ਲੱਗ ਪਿਆ ਹੋਵੇ? ਕਦੇ ਕੋਈ ਨਿਹੰਗ ਸਿੰਘ ਘੋਟਾ ਸ਼ਰਦਾਈ ਬਣਾਉਣ ਲੱਗ ਪਿਆ ਹੋਵੇ, ਜਾਂ ਫਿਰ ਹੋਰ ਸਿੱਖ ਰੀਤੀ ਰਿਵਾਜਾਂ ਦੇ ਨਾਲ ਉਹ ਮੰਦਿਰ ਦੇ ਵਿੱਚ ਜਾ ਕੇ ਤੇ ਆਪਣੀਆਂ ਐਕਟੀਵਿਟੀਜ਼ ਜਿਹੜੀਆਂ ਉਹ ਕਰਨ ਲੱਗ ਪਿਆ ਹੋਵੇ? ਤੁਸੀਂ ਕਹੋਗੇ ਨਹੀਂ, ਕਿਉਂਕਿ ਇਸ ਤਰ੍ਹਾਂ ਨਹੀਂ ਹੁੰਦਾ। ਸਿੱਖ ਜਿਹੜੇ ਨੇ ਉਹ ਕਦੇ ਕਿਸੇ ਹੋਰ ਧਰਮ ਦੀਆਂ ਭਾਵਨਾਵਾਂ ਨਹੀਂ ਭੜਕਾਉਂਦੇ। ਤੇ ਤੁਸੀਂ ਲਗਭਗ ਜੇ ਤੁਸੀਂ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਪਰਚੇ ਵੀ ਤੁਸੀਂ ਪੁਲਿਸ ਦੇ ਦੇਖਣ ਲੱਗ ਪਓ ਤੇ ਸਿੱਖਾਂ ਦਾ ਨਾਮ ਇਹਦੇ ਵਿੱਚ ਬਹੁਤ ਘੱਟ ਆਏਗਾ, ਕਿਉਂਕਿ ਸਿੱਖ ਕਦੇ ਕਿਸੇ ਮਸਲੇ ਦੇ ਵਿੱਚ ਪੈਂਦੇ ਨਹੀਂ, ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਤੁਸੀਂ ਬਹੁਤ ਘੱਟ ਕਿਤੇ ਸੁਣਿਆ, ਰੇਅਰ ਕੋਈ ਚਾਂਸ, ਕੋਈ ਕਰੈਕ, ਕੋਈ ਸਿਰ ਫਿਰਿਆ ਹੋਏਗਾ ਇੱਕ ਅੱਧਾ ਕਿਤੇ, ਮਤਲਬ ਕਹਿ ਲਓ ਵੀ 10 ਸਾਲਾਂ ਦੇ ਵਿੱਚ ਇੱਕ ਘਟਨਾ ਕਿਤੇ ਹੋ ਗਈ ਹੋਏਗੀ ਤਾਂ ਹੋਏਗੀ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਸਿੱਖਾਂ ਦੀ ਜਾਂ ਪੰਜਾਬ ਦੀ, ਤਾਂ ਅਕਸਰ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਦਰਬਾਰ ਸਾਹਿਬ ਦੇ ਵਿੱਚ ਵੀ ਬੇਅਦਬੀਆਂ ਹੁੰਦੀਆਂ, ਜਾਂ ਫਿਰ ਇਹੋ ਜਿਹੇ ਸਿਰਫਰੇ ਲੋਕ ਜਿਹੜੇ ਆ ਜਾਂਦੇ ਆ, ਇਹ ਸਾਰੇ ਦਾ ਸਾਰਾ ਇੱਕ ਸਾਜ਼ਿਸ਼ ਤਹਿਤ ਕੰਮ ਹੋ ਰਿਹਾ। ਮਤਲਬ ਉਹ ਚਾਹੁੰਦੇ ਨੇ ਪੰਜਾਬ ਨੂੰ ਦੁਬਾਰਾ ਲਾਂਬੂ ਲਾਉਣਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਅੱਕ ਕੇ ਤੇ ਚੁੱਕਣ ਹਥਿਆਰ ਤੇ ਅਸੀਂ ਇਹਨਾਂ ਨੂੰ ਮਾਰਨਾ ਕਰੀਏ ਸ਼ੁਰੂ। ਬੇਅਦਬੀਆਂ ਜਿਹੜੀਆਂ ਉਹ ਇਹਦਾ ਇੱਕ ਬੜਾ ਵੱਡਾ ਹਿੱਸਾ ਹੈ। ਸਾਡੇ ਲੋਕ ਵੈਸੇ ਤਾਂ ਬਹੁਤ ਸਮਝਦਾਰ ਨੇ, ਪਰ ਇਹ ਗੱਲ ਹੈ ਆ। ਤੁਸੀਂ ਦੇਖੋ, ਪਹਿਲਾਂ ਬੇਅਦਬੀ ਨਹੀਂ ਸੀ ਹੁੰਦੀ। ਆਪਾਂ ਅੱਜ ਤੋਂ ਤਕਰੀਬਨ 7-8 ਸਾਲ, 10 ਸਾਲ ਪਹਿਲਾਂ ਦੀ ਗੱਲ ਕਰ ਲਈਏ, ਕਿਤੇ ਕੋਈ ਟਾਵੀਂ ਘਟਨਾ ਕਿਤੇ 10-20 ਸਾਲਾਂ 'ਚ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਕੋਈ ਹੁੰਦੀ ਹੋਊਗੀ। ਪਰ ਹੁਣ 2014 ਤੋਂ ਲੈ ਕੇ, 15 ਤੋਂ ਲੈ ਕੇ ਬੇਅਦਬੀਆਂ ਲਗਾਤਾਰ ਹੋ ਰਹੀਆਂ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਟਾਰਗੇਟ ਕੀਤੇ ਜਾਂਦੇ ਆ। ਤੁਸੀਂ ਦੇਖੋ, ਗੁਰਦੁਆਰੇ ਦੇ ਵਿੱਚ ਜਾਂਦਾ ਉਹ ਜਾ ਕੇ ਸਿੱਧਾ ਆਪਣੇ ਸਰੂਪ ਦੇ ਅੰਗ ਜਿਹੜੇ ਨੇ ਉਹ ਪਾੜਦਾ, ਉਸ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਜਾਂਦਾ। ਪੁਲਿਸ ਕਹਿੰਦੀ ਹੈ ਜੀ ਇਹ ਤਾਂ ਮੰਦਬੁੱਧੀ ਸੀ। ਉਹ ਮੰਦਬੁੱਧੀ ਜਿਹੜਾ ਕਦੇ ਕਿਸੇ ਹੋਰ ਧਰਮ ਦੇ ਕੇਂਦਰ ਦੇ ਉੱਤੇ ਜਾ ਕੇ ਬੇਅਦਬੀ ਨਹੀਂ ਕਰਦਾ, ਬਲਕਿ ਸਿੱਖਾਂ ਦੇ ਆ ਕੇ ਜਿਹੜਾ ਹੈ ਉਹ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਕੀਤੀ ਜਾਂਦੀ ਹੈ। ਹੁਣ ਜਦੋਂ ਗੱਲ ਦਰਬਾਰ ਸਾਹਿਬ ਦੀ ਕਰਦੇ ਹਾਂ ਤੇ ਤੁਸੀਂ ਇਹ ਨਵੀਂ ਘਟਨਾ ਨਹੀਂ, ਅੱਜ ਤੋਂ ਸਾਲ ਕੁ ਪਹਿਲਾਂ ਇੱਕ ਕੁੜੀ ਚਿਹਰੇ ਦੇ ਉੱਤੇ ਤਿਰੰਗਾ ਬਣਾ ਕੇ ਆ ਗਈ ਸੀ, ਜਿਹਨੂੰ ਨਿਹੰਗ ਸਿੰਘ ਨੇ ਰੋਕਿਆ। ਉਸ ਤੋਂ ਬਾਅਦ ਬੜਾ ਵਿਵਾਦ ਬਣਿਆ, ਲੈ ਜੀ ਇਹਨੂੰ ਕਿਉਂ ਰੋਕ ਦਿੱਤਾ, ਸਾਡੀ ਕੁੜੀ ਨੂੰ ਕਿਉਂ ਰੋਕ ਦਿੱਤਾ, ਫਿਰ ਕੀ ਹੋ ਗਿਆ, ਦੇਸ਼ ਦਾ ਤਿਰੰਗਾ ਹੈ, ਦੇਸ਼ ਦਾ ਤਿਰੰਗਾ ਹੈ। ਹੁਣ ਦੇਖੋ, ਗੱਲ ਇੱਕ ਹੁੰਦੀ ਹੈ ਜਿਹੜੀ ਇੱਕ ਨਾ, ਤੁਹਾਨੂੰ ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ। ਵੈਟੀਕਨ ਸਿਟੀ ਹੈ। ਵੈਟੀਕਨ ਸਿਟੀ ਕਹਿਣ ਦਾ ਮਤਲਬ ਸਿਟੀ ਨਹੀਂ ਹੈ, ਉਹ ਇੱਕ ਦੇਸ਼ ਹੈ। ਇਟਲੀ ਦੇ ਸੈਂਟਰ ਦੇ ਵਿੱਚ ਪੈਂਦਾ, ਰੋਮ ਸ਼ਹਿਰ ਦੇ ਵਿੱਚ ਵੈਟੀਕਨ ਸਿਟੀ ਹੈ। ਅੱਛਾ, ਉਹਦਾ ਕੋਈ ਇਟਲੀ ਦੇ ਨਾਲ ਲੈਣ ਦੇਣ ਨਹੀਂ, ਕਿਉਂਕਿ ਉਹ ਇਟਲੀ ਦੇ ਵਿੱਚ ਇੱਕ ਕੰਟਰੀ ਬਣੀ ਹੋਈ ਹੈ।
ਤੇ ਜੇ ਤੁਸੀਂ ਉਹ ਤੁਰ ਕੇ ਕਹੋ ਵੀ ਮੈਂ ਇਹਨੂੰ ਪਾਰ ਕਰਨਾ ਹੈ, ਤੇ ਉਹ ਤਕਰੀਬਨ ਤੁਸੀਂ ਕਹੋ ਵੀ 10-15 ਮਿੰਟਾਂ ਦੇ ਵਿੱਚ ਤੁਸੀਂ ਇੱਕ ਪਾਸੇ ਤੋਂ ਦੂਜੇ ਪਾਸੇ ਲੱਗ ਜਾਂਦੇ ਹੋ। ਮਤਲਬ ਕਹਿਣ ਦਾ ਵੀ 900 ਪਾਸਪੋਰਟ, ਜਾਂ ਮੈਂ ਗਲਤ ਨਹੀਂ ਤਾਂ 1900 ਜਾਂ 900 ਪਾਸਪੋਰਟ ਹੈ ਨਾਗਰਿਕ ਨੇ ਉਸ ਵੈਟੀਕਨ ਸਿਟੀ ਦੇ। ਉੱਥੇ ਇਟਲੀ ਦੇ ਰੂਲਸ ਨਹੀਂ ਚੱਲਦੇ, ਉੱਥੇ ਚੱਲਦੇ ਆ ਉਹਨਾਂ ਦੇ ਆਪਣੇ। ਉੱਥੇ ਪੋਪ ਆ ਕੇ ਬਹਿੰਦੇ ਆ, ਸਾਰੀ ਸਮੁੱਚਾ ਵਰਲਡ ਦੇ ਵਿੱਚ ਜਿੰਨਾ ਵੀ ਕ੍ਰਿਸਚੀਅਨ ਹੈ ਉਹਨਾਂ ਦੇ ਪੋਪ ਜਿਹੜੇ ਨੇ ਉਹ ਸੈਂਟਰ ਹੈ, ਉੱਥੇ ਬਹਿੰਦੇ ਆ, ਆਪਣੀ ਜਿਹੜੀ ਹੈ ਉਹ ਲਾਉਂਦੇ ਨੇ, ਉੱਥੇ ਗੱਲਬਾਤ ਕਰਦੇ ਆ। ਉੱਥੇ ਉਹਨਾਂ ਦਾ ਝੰਡਾ, ਉਹਨਾਂ ਦੇ ਪਾਸਪੋਰਟ ਤੇ ਪੁਲਿਸ ਜਿਹੜੀ ਹੈਗੀ ਆ ਉਹ ਇਟਲੀ ਦੀ ਵੀ ਉਹਨਾਂ ਨੂੰ ਜਿਹੜੀ ਆ ਸੇਫ ਕਰਦੀ ਹੈ, ਉਹਨਾਂ ਦਾ ਮਤਲਬ ਕਿ ਸੇਫਟੀ ਰੱਖਦੀ ਹੈ। ਉਸ ਤੋਂ ਬਾਅਦ ਸਵਿਸ ਦੀ ਪੁਲਿਸ ਵੀ ਉੱਥੇ ਜਿਹੜੀ ਉਹਨਾਂ ਦੀ ਸੇਫਟੀ ਕਰਦੀ ਹੈ। ਹੁਣ ਜਦੋਂ ਗੱਲ ਆਪਾਂ ਸ਼੍ਰੀ ਦਰਬਾਰ ਸਾਹਿਬ ਦੀ ਕਰਦੇ ਹਾਂ ਤੇ ਦਰਬਾਰ ਸਾਹਿਬ ਦੀ ਜਿਹੜੀ ਟੈਰੀਟਰੀ ਹੈ ਨਾ, ਇਹਦੇ ਵਿੱਚ ਖਾਲਸੇ ਦੀ ਜਾਂ ਫਿਰ ਕਹੀਏ ਸਿੱਖਾਂ ਦੀ ਜਿਹੜੀ ਹੈ ਉਹ ਆਪਣੀ ਟੈਰੀਟਰੀ ਕੰਮ ਕਰਦੀ ਹੈ। ਜਿਵੇਂ ਕਿ ਟਾਸਕ ਫੋਰਸ ਸਾਡੀ ਆਪਣੀ ਹੈ, ਸਾਡੀ ਆਪਣੀ ਪਰਿਕਰਮਾ ਹੈ, ਸਾਡੇ ਆਪਣੇ ਅੰਦਰ ਦੋ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਪਰ ਜਦੋਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੁੰਦਾ 1984 ਦੇ ਵਿੱਚ, ਤਾਂ ਉਸ ਵੇਲੇ ਫੌਜ ਨੇ ਅਕਾਲ ਤਖਤ ਢਾਹ ਕੇ ਜਦੋਂ ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਅਕਾਲ ਤਖਤ ਦੇ ਉੱਤੇ ਉਹਨਾਂ ਨੇ ਨਿਸ਼ਾਨ ਸਾਹਿਬ ਲਾਹ ਕੇ ਉੱਥੇ ਤਿਰੰਗਾ ਲਾ ਦਿੱਤਾ ਸੀ। ਉਹਦਾ ਮਤਲਬ ਪਤਾ ਕੀ ਹੁੰਦਾ? ਤੁਸੀਂ ਆਪਣੇ ਆਪ 'ਚ ਹੀ ਦੇਖੋਗੇ, ਹੈਰਾਨ ਹੋਵੋਗੇ ਗੱਲ ਸੁਣ ਕੇ। ਤਿਰੰਗਾ ਜਾਂ ਫਿਰ ਕੋਈ ਦੇਸ਼ ਦੀ ਫੌਜ ਕਿਤੇ ਜਾ ਕੇ ਜਦੋਂ ਝੰਡਾ ਲਾ ਦਿੰਦੀ ਹੈ, ਉਹ ਇਹ ਪ੍ਰੂਫ ਕਰਨਾ ਹੁੰਦਾ ਵੀ ਅਸੀਂ ਇਹ ਬਗਾਨਿਆਂ ਦੇ ਉੱਤੇ, ਬਗਾਨੀ ਕੰਟਰੀ ਟੈਰੀਟਰੀ ਦੇ ਉੱਤੇ ਆਪਣਾ ਕਬਜ਼ਾ ਜਮਾ ਲਿਆ। ਮੇਰੇ ਕਹਿਣ ਦਾ ਮਤਲਬ ਇਹ ਤੁਸੀਂ ਸਮਝ ਲਓ ਕਿ ਜਦੋਂ ਚੀਨ ਇੱਧਰ ਨੂੰ ਵੱਧਦਾ ਹੈ ਗਲਵਾਨ ਵੈਲੀ ਵਾਲੇ ਪਾਸੇ ਨੂੰ, ਜਾਂ ਫਿਰ ਇਹਨਾਂ ਦਾ ਵੱਡਾ ਹਿੱਸਾ ਜਦੋਂ ਉਹਦੇ ਉੱਤੇ ਕਬਜ਼ਾ ਕਰ ਲੈਂਦਾ, ਤੇ ਉੱਥੇ ਉਹ ਝੰਡਾ ਗੱਡ ਦਿੰਦਾ ਆਪਣਾ ਚੀਨ ਵੀ ਅੱਜ ਤੋਂ ਇਹ ਸਾਡੀ ਹੋ ਗਈ। ਪਾਕਿਸਤਾਨ ਦੇ ਉੱਤੇ ਭਾਰਤ ਨੇ ਜਦੋਂ ਹਮਲਾ ਕੀਤਾ ਤੇ ਪਾਕਿਸਤਾਨ ਹਾਰਿਆ ਜੰਗ, ਇਹਨਾਂ ਨੇ ਜਾ ਕੇ ਆਪਣਾ ਝੰਡਾ ਗੱਡ ਦਿੱਤਾ। ਕਾਰਗਿਲ ਦੇ ਉੱਤੇ ਵੀ ਇਦਾਂ ਹੀ ਹੋਇਆ। ਜਦੋਂ ਬੰਗਲਾਦੇਸ਼ ਬਣਿਆ ਉਦੋਂ ਵੀ ਇਦਾਂ ਹੋਇਆ। ਮਤਲਬ ਕਿ ਉਸ ਵੇਲੇ ਭਾਰਤੀ ਫੌਜ ਨੇ ਇਹ ਗੱਲ ਜਿਹੜੀ ਆ ਪ੍ਰੂਫ ਕਰ ਦਿੱਤੀ ਹੈ ਕਿ ਇਹ ਵੱਖਰੀ ਟੈਰੀਟਰੀ ਹੈ, ਅਸੀਂ ਇਹਨੂੰ ਤਰੀਕੇ ਦੇ ਨਾਲ ਆਪਣਾ ਜਿਹੜਾ ਹੈਂਡਲ ਕੀਤਾ, ਟੈਕਲ ਕੀਤਾ ਤੇ ਅੱਜ ਇੱਥੇ ਸਾਡਾ ਕਬਜ਼ਾ ਹੋ ਗਿਆ। ਹੁਣ ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸਦਾ, ਇਹ ਨਹੀਂ ਹੈਗੀ ਮੈਂ ਇਹ ਇੱਕ ਐਗਜ਼ਾਮਪਲ ਤੁਹਾਨੂੰ ਦੇ ਦਿੱਤੀ ਹੈ, ਤੁਸੀਂ ਕਹੋਗੇ ਵੀ ਨਹੀਂ ਐਦਾਂ ਨਹੀਂ ਹੈ। ਫਿਰ ਮੈਂ ਤੁਹਾਨੂੰ ਦੂਜੀ ਐਗਜ਼ਾਮਪਲ ਦਿੰਦਾ। ਆਜ਼ਾਦੀ ਤੋਂ ਪਹਿਲਾਂ ਜਦੋਂ ਭਾਰਤ ਆਜ਼ਾਦ ਵਾਲਾ ਸੀ ਤਾਂ ਉਸ ਵੇਲੇ ਨਹਿਰੂ ਗਾਂਧੀ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਸਿੱਖ ਆਜ਼ਾਦੀ ਦਾ ਨਿੱਘ ਮੰਨਣਗੇ, ਇਹਨਾਂ ਨੂੰ ਇੱਕ ਵੱਖਰਾ ਖਿੱਤਾ ਦੇ ਦਿੱਤਾ ਜਾਊਗਾ, ਇੱਥੇ ਇਹਨਾਂ ਦਾ ਹੀ ਸਾਰਾ ਜਿਹੜਾ ਹੈ ਉਹ ਹਿਸਾਬ ਕਿਤਾਬ ਚੱਲੂਗਾ। ਜੇ ਉਸ ਐਗਜ਼ਾਮਪਲ ਨੂੰ ਵੀ ਲੈ ਲਿਆ ਜਾਵੇ ਵੀ ਉਦੋਂ ਵੀ ਇੱਕ ਜ਼ੁਬਾਨ ਜਿਹੜੀ ਕੀਤੀ ਸੀ, ਉਸ ਹਿਸਾਬ ਦੇ ਨਾਲ ਵੀ ਸਾਡਾ ਅਕਾਲ ਤਖਤ ਜਿਹੜਾ ਉਹ ਆਜ਼ਾਦ ਆ। ਵੈਸੇ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਅਕਾਲ ਤਖਤ ਦੇ ਅੰਦਰ ਜਿਹੜੀ ਬਾਹਰਲੀ ਪੁਲਿਸ ਆ ਉਹ ਨਹੀਂ ਜਾ ਸਕਦੀ ਵਰਦੀ ਪਾ ਕੇ, ਨਾ ਕੋਈ ਫੌਜ ਜਾ ਸਕਦੀ ਹੈ। ਸੋ ਉੱਥੇ ਉਹਨਾਂ ਦੀ ਆਪਣਾ ਸਾਰਾ ਕੁਝ ਜਿਹੜਾ ਹੈਗਾ। ਪਰ ਜਦੋਂ ਤੁਸੀਂ ਤਿਰੰਗਾ ਬੰਨ੍ਹ ਕੇ ਮੂੰਹ ਦੇ ਉੱਤੇ ਲਾ ਕੇ ਆ ਜਾਂਦੇ ਹੋ ਤੇ ਉਹਦਾ ਮਤਲਬ ਸਾਫ਼ ਇਹ ਹੁੰਦਾ ਵੀ ਅਸੀਂ ਤੁਹਾਨੂੰ ਚਿੜਾਉਣਾ ਹੈ।
ਜਿਵੇਂ ਕਿ 84 ਦੇ ਵਿੱਚ ਹੋਇਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਤੇ ਢਾਹ ਕੇ ਸਾਰਾ ਕੁਝ ਤੇ ਉੱਤੇ ਤਿਰੰਗਾ ਲਾ ਦਿੱਤਾ ਗਿਆ ਸੀਗਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਤਾਂ ਕੀਤੀਆਂ ਜਾਂਦੀਆਂ ਕਿ ਅਸੀਂ ਇਹਨਾਂ ਨੂੰ ਭੜਕਾਈਏ, ਪ੍ਰਵੋਕ ਕਰੀਏ, ਤਾਂ ਕਿ ਇਹ ਭੜਕਣ, ਉਸ ਤੋਂ ਬਾਅਦ ਇਹ ਹਥਿਆਰਬੰਦ ਸੰਘਰਸ਼ ਵਾਲੇ ਪਾਸੇ ਆਉਣ, ਫਿਰ ਅਸੀਂ ਇਹਨਾਂ ਨੂੰ ਗੋਲੀਆਂ ਦੇ ਨਾਲ ਭੁੰਨੀਏ ਤੇ ਫਿਰ ਦੁਨੀਆ ਦੇ ਵਿੱਚ ਇਹ ਕਹੀਏ ਲਓ ਜੀ ਇਹ ਤਾਂ ਟੈਰਰਿਸਟ ਨੇ। ਜਿੱਥੇ ਅੱਜ ਦੁਨੀਆ ਦੇ ਵਿੱਚ ਸਿੱਖਾਂ ਦੇ ਪ੍ਰਤੀ ਇੱਕ ਸਿੰਪਥੀ ਬਣਦੀ ਜਾ ਰਹੀ ਹੈ ਕਿ ਇਹਨਾਂ ਦੇ ਨਾਲ ਬਹੁਤ ਧੱਕਾ ਹੋਇਆ, ਕਈ ਦੇਸ਼ ਜਿਹੜੇ ਮਤੇ ਪਾ ਚੁੱਕੇ ਨੇ ਕਿ ਨਵੰਬਰ 84 ਦੇ ਵਿੱਚ ਜੈਨੋਸਾਈਡ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨਾਂ ਦਾ 1.5 ਲੱਖ ਬੰਦਾ ਮਾਰਿਆ ਗਿਆ। ਸੋ ਉਹ ਸਿੰਪਥੀ ਕਿਤੇ ਨਾ ਕਿਤੇ ਜਦੋਂ ਵੈਸਟ ਦੇ ਰਿਹਾ, ਉਹਨਾਂ ਟਾਈਮਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਣੀਆਂ, ਇਹੀ ਸਾਜ਼ਿਸ਼ ਦਾ ਇੱਕ ਸਾਜ਼ਿਸ਼ ਤਹਿਤ ਇਹ ਕੰਮ ਹੋ ਰਿਹਾ ਕਿ ਅਸੀਂ ਇਹਨਾਂ ਨੂੰ ਫਿਜ਼ੀਕਲੀ ਜਿਹੜਾ ਹੈਗਾ ਉਹ ਟੈਕਲ ਕਰੀਏ, ਮਤਲਬ ਕਿ ਇਹਨਾਂ ਦੇ ਮੁਕਾਬਲੇ ਬਣਾਈਏ, ਉਸ ਤੋਂ ਬਾਅਦ ਇਹ ਹੋਰ ਭੜਕਣ ਤੇ ਫਿਰ ਆਪਾਂ ਇਹਨਾਂ ਨੂੰ ਅੱਤਵਾਦੀ ਜਿਹੜਾ ਹੈਗਾ ਉਹ ਘੋਸ਼ਿਤ ਕਰੀਏ। ਹੁਣ ਤੁਸੀਂ ਦੇਖੋ ਵੀ ਉਹ ਬੀਬੀ ਹੈ, ਹੁਣ ਯੋਗਾ ਕਰਨ ਦੇ ਲਈ ਕਹਿੰਦੇ ਆ ਵੀ ਇੱਕ 2 ਮੀਟਰ ਦੀ ਜਗ੍ਹਾ ਜਿਹੜੀ ਆ ਉਹ ਕਾਫੀ ਹੁੰਦੀ ਹੈ, ਕਿਤੇ ਵੀ ਤੁਸੀਂ ਟਾਟ ਵਿਛਾ ਕੇ ਆਪਣਾ ਜਿਹੜਾ ਕਾਰਪੇਟ ਹੁੰਦੇ ਲੈ ਲਓ ਤੇ ਉੱਥੇ ਕਰ ਸਕਦੇ ਹੋ। ਤੁਸੀਂ ਪਰਕਰਮਾ ਦੇ ਵਿੱਚ ਜਾਂਦੇ ਹੋ, ਪਹਿਲਾਂ ਤੁਸੀਂ ਦੇਖੋ ਬੀਬੀ ਬੈਠੀ ਹੋਈ ਆ, ਬੜੇ ਇੱਕ ਆਪਾਂ ਕਹੀਏ ਸਹੀ ਪੋਜੀਸ਼ਨ ਦੇ ਵਿੱਚ ਬੈਠੀ ਹੋਈ ਆ। ਉਹ ਇਹ ਵੀ ਕਿਹਾ ਜਾ ਸਕਦਾ ਵੀ ਚਲੋ ਇਹ ਨਾਮ ਜਪ ਰਹੀ ਆ, ਬਹੁਤ ਵਧੀਆ ਜੇ ਤੁਸੀਂ ਆਮ ਜਿਹੜਾ ਬਹਿੰਦੇ ਹੋ ਨਾ ਨਾਰਮਲ ਚੌਂਕੜੀ ਮਾਰ ਕੇ। ਉਸ ਤੋਂ ਬਾਅਦ ਉਹਨੇ ਅਗਲੀ ਹਰਕਤ ਜਿਹੜੀ ਕੀਤੀ ਹੈ, ਪੈਰ ਉੱਪਰ ਨੂੰ ਕਰਕੇ ਤੇ ਇੱਕ ਫੋਟੋ ਵੀ ਖਿਚਾਈ ਹੈ ਜਿਹਦੇ ਵਿੱਚ ਉਹਨੇ ਦਰਬਾਰ ਸਾਹਿਬ ਦੇ ਗੁੰਬਦ ਵਾਲੇ ਪਾਸੇ ਨੂੰ ਪੈਰ ਕੀਤੇ ਹੋਏ ਆ। ਸੋ ਫਿਰ ਉੱਥੋਂ ਪਤਾ ਲੱਗਦਾ ਵੀ ਇਹ ਬਹੁਤ ਬੜੀ ਵੱਡੀ ਸਾਜ਼ਿਸ਼ ਹੈ, ਇਹ ਲੋਕ ਭੜਕਾਉਣਾ ਚਾਹੁੰਦੇ ਨੇ। ਇਸ ਗੱਲ ਦੇ ਸਬੂਤ ਵੀ ਸਾਹਮਣੇ ਆ ਗਏ ਆ ਜਦੋਂ ਉਹ ਬੀਬੀ ਦੀ ਕੰਗਨਾ ਰਣੌਤ ਦੇ ਨਾਲ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਹੈ ਤੇ ਇੱਕ ਹੋਰ ਆਮ ਆਦਮੀ ਪਾਰਟੀ ਦੀ MLA ਆ ਸ਼ਾਇਦ ਬੀਬੀ, ਤੇ ਉਹਦੇ ਨਾਲ ਵੀ ਉਹਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ। ਸੋ ਇਹ ਸਾਰਾ ਕੁਝ ਬੜੀ ਸਾਜ਼ਿਸ਼ ਤਹਿਤ ਚੱਲ ਰਿਹਾ, ਇਹਦੇ ਉੱਤੇ ਸਖਤ ਐਕਸ਼ਨ ਹੋਣੇ ਚਾਹੀਦੇ ਆ। ਜੇ ਸਿੱਖਾਂ ਦਾ ਜਿਹੜਾ ਅਕਾਲ ਤਖਤ ਜਿਹੜਾ ਜਿਹਨੂੰ ਆਪਾਂ ਸੋਵਰਨ ਕਹਿੰਦੇ ਆ, ਜਾਂ ਉਹ ਸਾਡੀ ਟੈਰੀਟਰੀ ਹੈ, ਉੱਥੇ ਆ ਕੇ ਵੀ ਇਹੋ ਜਿਹੀਆਂ ਹਰਕਤਾਂ ਹੋਣ ਲੱਗ ਪਈਆਂ ਤਾਂ ਫਿਰ ਇਹਦਾ ਮਤਲਬ ਹੈ ਕਿ ਤੁਸੀਂ ਆਉਂਦੇ ਸਮੇਂ ਦੇ ਵਿੱਚ ਤਿਆਰ ਹੋ ਜਾਓ, ਤੁਹਾਨੂੰ ਚੈਲੰਜ ਹੈ। ਸਿੱਖਾਂ ਨੂੰ ਵੀ ਚੈਲੰਜ ਹੈ। ਮੈਂ ਤੁਹਾਨੂੰ ਦੱਸਾਂ, ਇਹ ਜਿਹੜਾ ਪੋਸਟਾਂ ਨਾਲੋਂ ਨਾਲ ਹੀ ਚੱਲਣ ਲੱਗ ਪੈਂਦੀਆਂ, ਫੇਸਬੁੱਕ ਟਵਿੱਟਰ ਦੇ ਉੱਤੇ ਨਾਲੋਂ ਨਾਲ ਪੋਸਟਾਂ ਚੱਲਣ ਲੱਗ ਪੈਂਦੀਆਂ। ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ ਨਾ, ਤੁਸੀਂ ਦੇਖਿਓ ਉਹ ਤੁਹਾਨੂੰ ਪੋਸਟਾਂ ਦਿਖਣ ਲੱਗ ਪੈਂਦੀਆਂ, ਉਹ ਲੋਕ ਐਕਟਿਵ ਹੋ ਜਾਂਦੇ ਨੇ ਜਿਹੜੇ ਚਾਹੁੰਦੇ ਨੇ ਕਿ ਜਿਵੇਂ ਅਸੀਂ ਜਿਹੜੀ ਮਸਜਿਦ ਹੈਗੀ ਆ ਬਾਬਰੀ ਮਸਜਿਦ ਢਾਹ ਕੇ ਤੇ ਰਾਮ ਮੰਦਿਰ ਬਣਾਇਆ, ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਨੇ ਇਹੋ ਜਿਹੇ ਲੋਕਾਂ ਦੇ ਕਿ ਇਹ ਵੀ ਹਰੀ ਦਾ ਮੰਦਿਰ ਹੀ ਹੈ, ਇਹਨੂੰ ਵੀ ਆਪਾਂ ਢਾਹ ਕੇ ਜਾਂ ਇਹਨੂੰ ਵੀ ਜਿਹੜਾ ਹੈਗਾ ਆਪਾਂ ਕਨਵਰਟ ਕਰ ਲੈਣਾ ਕਿਸੇ ਦਿਨ ਮੰਦਿਰ ਦੇ ਵਿੱਚ। ਸੋ ਇਹ ਜਿਹੜੀ ਹੈ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਚੀਜ਼ ਬਣਾਈ ਜਾ ਰਹੀ ਹੈ ਹੌਲੀ ਹੌਲੀ। ਹੁਣ ਤੁਸੀਂ ਦੇਖੋ, ਇੱਕ ਪਾਸੇ ਸਿੱਖ ਵਿਰੋਧ ਕਰ ਰਹੇ ਨੇ, ਦੂਸਰੇ ਪਾਸੇ ਉਹ ਲਾਣਾ ਜਿਹੜਾ ਕਹਿੰਦਾ ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ। ਉਦੋਂ ਵੀ ਤਿਰੰਗਾ ਜਦੋਂ ਮੂੰਹ ਤੇ ਕੁੜੀ ਬਣਾ ਕੇ ਆ ਗਈ ਸੀ, ਉਦੋਂ ਵੀ ਫਿਰ ਕੀ ਹੋ ਗਿਆ, ਤਿਰੰਗਾ ਦੇਸ਼ ਦਾ ਨਹੀਂ, ਤਿਰੰਗਾ ਇਹਦਾ ਨਹੀਂ। ਜਦੋਂ ਤੁਸੀਂ ਢਾਹ ਕੇ ਦਰਬਾਰ ਸਾਹਿਬ ਉੱਤੇ ਤਿਰੰਗਾ ਲਾਇਆ ਸੀ, ਤੁਹਾਨੂੰ ਨਹੀਂ ਪਤਾ ਵੀ ਇਹ ਆਪਣਾ ਹੀ ਦੇਸ਼ ਹੈ, ਇੱਥੇ ਤਿਰੰਗਾ ਲਾਉਣ ਦੀ ਲੋੜ ਨਹੀਂ ਤੁਹਾਨੂੰ। ਤਾਂ ਉਦੋਂ ਤਾਂ ਤੁਸੀਂ ਆਪ ਸਾਬਤ ਕਰਦੇ ਰਹੇ ਹੋ।
ਤੇ ਨਾਲੇ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਹੈ ਕਿ ਅਕਾਲ ਤਖਤ ਜਿਹੜਾ ਸੋਵਰਨ ਹੈ, ਉਹਦੇ ਉੱਤੇ ਕਿਸੇ ਦੀ ਉਹ ਨਹੀਂ ਚੱਲਦੀ, ਉਹਨਾਂ ਦੀ ਆਪਣਾ ਸਾਰਾ ਕੁਛ ਹੈ, ਆਪਣਾ ਸਿਸਟਮ ਹੈ ਉਹਨਾਂ ਦਾ। ਸੋ ਤੁਸੀਂ ਇਹ ਜਦੋਂ ਕਰੋਗੇ ਕੰਮ, ਇਹਦੇ ਤੋਂ ਸਾਫ਼ ਪਤਾ ਲੱਗਦਾ ਵੀ ਤੁਸੀਂ ਭੜਕਾਉਣਾ ਚਾਹ ਰਹੇ ਹੋ। ਤੇ ਉਹ ਜਿਹੜੀਆਂ ਕੱਟੜਵਾਦੀ ਜਿਹੜੀਆਂ ਜਥੇਬੰਦੀਆਂ ਜਾਂ ਫਿਰ ਆਮ ਜਿਹੜੀ ਲੋਕਾਂ ਦੀ ਹੁਣ ਸੋਚ ਵੀ ਕੱਟੜ ਬਣਦੀ ਜਾ ਰਹੀ ਹੈ, ਤੁਹਾਨੂੰ ਮੈਂ ਇਹ ਵੀ ਦੱਸਾਂ, ਆਮ ਲੋਕ ਵੀ ਕੱਟੜ ਸੋਚ ਦੇ ਧਾਰਨੀ ਹੋਈ ਜਾਂਦੇ ਆ ਮਿਨੋਰਿਟੀਜ਼ ਦੇ ਖਿਲਾਫ। ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਆ ਕਿ ਜੀ ਇਹ ਆਪਾਂ ਇਹਨੂੰ ਵੀ ਢਾਹ ਦਿਆਂਗੇ, ਇੱਥੇ ਵੀ ਆਪਾਂ ਮੰਦਿਰ ਬਣਾਵਾਂਗੇ, ਇਹ ਜੀ ਸਾਡਾ ਮੰਦਿਰ ਸੀ, ਇਹਦੇ ਉੱਤੇ ਐਂ ਕੀਤਾ, ਉਹ ਕੀਤਾ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਬੜੇ ਪਲਾਨ ਦੇ ਤਹਿਤ ਚੱਲ ਰਿਹਾ। ਸਿੱਖਾਂ ਨੂੰ ਇਹਦੇ ਵਿੱਚ ਸੁਚੇਤ ਹੋਣ ਦੀ ਲੋੜ ਹੈ ਕਿ ਸਿੱਖ ਵੀ ਜਿਹੜੇ ਨੇ ਉਹ ਬਹੁਤ ਇਹਨਾਂ ਗੱਲਾਂ ਨੂੰ ਜਿਹੜਾ ਹੈਗਾ ਬੜੇ ਲਾਈਟਲੀ ਲੈ ਲੈਂਦੇ ਆ। ਸੋ ਹੁਣ ਆਪਾਂ ਹੀ ਆਪ ਖੁਦ ਕਹੀ ਜਾਂਦੇ ਹਾਂ, ਅਸੀਂ ਆਪਾਂ ਹੀ ਨਾਮ ਰੱਖ ਦਿੱਤੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਵਿਦੇਸ਼ ਦੇ ਵਿੱਚ ਆ ਕੇ ਖਾਸ ਤੌਰ ਦੇ ਉੱਤੇ ਤੁਸੀਂ ਇਹ ਗੱਲਾਂ ਨੋਟ ਕਰੋਗੇ ਜਿਹੜੀਆਂ ਮੈਂ ਕਰਨ ਲੱਗਿਆ। ਵਿਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਕਹਿ ਲਓ, England, America, Canada, Australia, New Zealand, Italy, ਕਿਤੇ ਵੀ ਤੁਸੀਂ ਕਦੇ ਨਹੀਂ ਸੁਣੋਗੇ ਕਿ ਜੇ ਕਿਸੇ ਕਿਸੇ ਚਰਚ ਨੂੰ ਇਹ ਕਿਹਾ ਹੋਵੇ ਕ੍ਰਿਸਚੀਅਨ ਟੈਂਪਲ, ਕਦੇ ਨਹੀਂ ਸੁਣੋਗੇ। ਕਦੇ ਮੁਸਲਮਾਨਾਂ ਦੀ ਜਿਹੜੀ ਹੈ ਮੌਸਕ ਹੈਗੀ ਹੈ, ਜਿਹੜੀ ਮਸਜਿਦ ਹੁੰਦੀ ਹੈ, ਉਹਨੂੰ ਕਦੇ ਨਹੀਂ ਕਿਹਾ ਜਾਂਦਾ ਮੁਸਲਿਮ ਟੈਂਪਲ। ਪਰ ਜਿਹੜੇ ਸਾਡੇ ਸਿੱਖ ਨੇ, ਜਿਹੜੇ ਪਤਾ ਨਹੀਂ ਇਹ ਅਨਭੋਲ ਪੁਣੇ ਦੇ ਵਿੱਚ ਜਾਂ ਫਿਰ ਆਪਣੇ ਆਪ ਨੂੰ ਪਤਾ ਨਹੀਂ ਕੀ ਅੰਗਰੇਜ਼ ਸਾਬਤ ਕਰਨਾ ਚਾਹੁੰਦੇ ਆ ਜਾਂ ਫਿਰ ਕੀ ਕਰਨਾ ਚਾਹੁੰਦੇ ਆ, ਇਹ ਲਿਖਿਆ ਹੁੰਦਾ ਇਹਨਾਂ ਨੇ ਗੁਰਦੁਆਰਿਆਂ ਦੇ ਬਾਹਰ ਸਿੱਖ ਟੈਂਪਲ, ਸਿੱਖਾਂ ਦਾ ਮੰਦਿਰ। ਮਤਲਬ ਇੱਕ ਜਿਹੜਾ ਆਕਸਫੋਰਡ ਯੂਨੀਵਰਸਿਟੀ ਦੀ ਜਿਹੜੀ ਇੱਕ ਡਿਕਸ਼ਨਰੀ ਹੈ ਨਾ, ਜਿਹੜੀ ਵਰਲਡ ਵਾਈਡ ਚੱਲਦੀ ਹੈ ਤੇ ਉਹਦੇ ਤੋਂ ਲੋਕੀ ਰੈਫਰੈਂਸ ਲੈਂਦੇ ਆ, ਉਹਦੇ ਵਿੱਚ ਤੁਸੀਂ ਗੁਰਦੁਆਰਾ ਸ਼ਬਦ ਹੀ ਨਹੀਂ ਪਵਾ ਸਕੇ ਹੁਣ ਤੱਕ। ਉਹ ਪਵਾਉਣਾ ਵੀ ਕਿੱਦਾਂ ਸੀ, ਜਿਹੜਾ ਸਾਡਾ ਮੇਨ ਆਪਾਂ ਕਹੀਏ ਗੁਰਦੁਆਰਾ ਸਾਹਿਬ ਆ, ਦਰਬਾਰ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਉਹਨੂੰ ਤੁਸੀਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਦਿੱਤਾ ਆਪ ਹੀ ਗੋਲਡਨ ਟੈਂਪਲ, ਸੁਨਹਿਰੀ ਮੰਦਿਰ। ਇਹਦਾ ਪੰਜਾਬੀ 'ਚ ਜਾਂ ਹਿੰਦੀ 'ਚ ਇਹਦਾ ਇਹ ਬਣਦਾ ਟਰਾਂਸਲੇਟ ਕਰਕੇ ਸੁਨਹਿਰੀ ਮੰਦਿਰ। ਜਦੋਂ ਤੁਸੀਂ ਆਪਣੇ ਹੀ ਗੁਰਦੁਆਰਾ ਸਾਹਿਬ ਨੂੰ, ਆਪਣੇ ਦਰਬਾਰ ਨੂੰ ਤੁਸੀਂ ਕਹੀ ਜਾਓਗੇ ਕਿ ਭਾਈ ਇਹ ਸੁਨਹਿਰੀ ਮੰਦਿਰ ਹੈ, ਤੇ ਫਿਰ ਅਗਲੇ ਤਾਂ ਕਹਿਣਗੇ ਕਿ ਜੇ ਸੁਨਹਿਰੀ ਮੰਦਿਰ ਹੈ ਤੇ ਇਹਦਾ ਮਤਲਬ ਮੰਦਿਰ ਹੈ। ਇਹਦੇ ਵਿੱਚ ਗਲਤੀ ਜਿਹੜੀ ਹੈ ਉਹ ਸਾਡੇ ਬੰਦਿਆਂ ਦੀ ਬਹੁਤ ਵੱਡੀ ਹੈਗੀ ਹੈ। ਅੱਜ ਜਥੇਦਾਰ ਸਾਹਿਬ ਨੂੰ ਇਹ ਗੱਲ ਜਿਹੜੀ ਹੈ ਵਰਲਡ ਵਾਈਡ ਪ੍ਰੈਸ ਰਿਲੀਜ਼ ਕਰਕੇ ਜਿਹੜੀ ਹੈ ਜਾਰੀ ਕਰ ਦੇਣੀ ਚਾਹੀਦੀ ਹੈ। ਆਕਸਫੋਰਡ ਯੂਨੀਵਰਸਿਟੀ ਨੂੰ ਲੈਟਰ ਭੇਜਣੇ ਚਾਹੀਦੇ ਆ ਕਿ ਸਾਡਾ ਇਹ ਸ਼ਬਦ ਪਾਓ ਤੇ ਦੁਨੀਆ ਭਰ 'ਚ ਜਿੱਥੇ ਜਿੱਥੇ ਵੀ ਗੁਰਦੁਆਰੇ ਆ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਕਹੋ, ਇੱਕ ਵੀਡੀਓ ਬਣਾਓ, ਉਸ ਤੋਂ ਬਾਅਦ ਪ੍ਰੈਸ ਰਿਲੀਜ਼ ਕਰੋ ਕਿ ਭਾਈ ਜੇਕਰ ਤੁਸੀਂ ਆਪਣੇ ਗੁਰਦੁਆਰਿਆਂ ਦੇ ਬਾਹਰ ਲਿਖਿਆ ਹੋਇਆ ਸਿੱਖ ਟੈਂਪਲ, ਤਾਂ ਇਹਨੂੰ ਅੱਜ ਹੀ ਚੇਂਜ ਕਰੋ, ਇਹ ਟੈਂਪਲ ਨਹੀਂ ਹੈ, ਇਹ ਗੁਰਦੁਆਰਾ। ਤੇ ਇਹ ਚੀਜ਼ ਵੀ ਉਧਰ ਨੂੰ ਆਉਂਦੀ ਹੈ। ਦੂਸਰਾ ਜਿਹੜਾ ਹਰੀ ਮੰਦਿਰ, ਫਿਰ ਉਹੀ ਗੱਲ ਆ ਜਾਂਦੀ ਹੈ। ਕਈ ਕਹਿੰਦੇ ਨਹੀਂ ਜੀ ਇਹ ਗੁਰਬਾਣੀ 'ਚ ਆਇਆ, ਪਰ ਗੁਰਬਾਣੀ ਦੇ ਵਿੱਚ ਕਿਸੇ ਹੋਰ ਸੰਦਰਭ ਦੇ ਵਿੱਚ ਆਇਆ। ਆਪਾਂ ਚਲੋ ਇੰਨੇ ਗੁਰਬਾਣੀ ਦੇ ਧਾਰਨੀ ਨਹੀਂ, ਸਾਨੂੰ ਨਹੀਂ ਪਤਾ, ਪਰ ਇੰਨਾ ਮੈਂ ਜ਼ਰੂਰ ਸੁਣਿਆ ਬਹੁਤ ਸਾਰੇ ਜਿਹੜੇ ਕਥਾਵਾਚਕ ਵਿਦਵਾਨ, ਉਹਨਾਂ ਦੇ ਕੋਲੋਂ ਸਪੈਸ਼ਲ ਇਹ ਗੱਲਾਂ ਮੈਂ ਪੁੱਛੀਆਂ ਕਿ ਇਹ ਕੀ ਚੀਜ਼ ਆ। ਉਹ ਕਹਿੰਦੇ ਹਰੀ ਮੰਦਿਰ ਜਿਹੜਾ ਹੈ ਉਹ ਹੋਰ ਕਿਸੇ ਸੰਦਰਭ ਦੇ ਵਿੱਚ ਲਿਆ ਗਿਆ, ਨਾ ਕਿ ਭਾਈ ਦਰਬਾਰ ਸਾਹਿਬ ਨੂੰ ਕਿਹਾ ਗਿਆ। ਸੋ ਤੁਸੀਂ ਆਪਣੇ ਗੁਰਦੁਆਰਿਆਂ ਨੂੰ ਜਦੋਂ ਮੰਦਿਰ ਲਿਖੋਗੇ ਤਾਂ ਫਿਰ ਜਿਹੜੇ ਕੱਟੜਵਾਦੀ ਲੋਕ ਨੇ ਉਹ ਕਹਿਣਗੇ, ਉਹ ਬਾਰ-ਬਾਰ ਇਹ ਗੱਲ ਦਾ ਦਾਅਵਾ ਕਰਨਗੇ, ਅੱਛਾ ਜੀ ਇਹ ਹਰੀ ਦਾ ਮੰਦਿਰ ਹੈ, ਚਲੋ ਜੀ ਇਹ ਸਾਡਾ ਹੋ ਗਿਆ, ਸੁਨਹਿਰੀ ਮੰਦਿਰ ਹੈ, ਹਾਂਜੀ ਇਹ ਸਾਡਾ ਹੋ ਗਿਆ। ਜਦੋਂ ਤੁਸੀਂ ਕਹੋਗੇ ਦਰਬਾਰ ਸਾਹਿਬ ਹੈ, ਸਾਡਾ ਗੁਰਦੁਆਰਾ ਹੈ, ਤੇ ਫਿਰ ਇਹ ਗੱਲਾਂ ਨਹੀਂ ਹੋਣਗੀਆਂ। ਸੋ ਆਪਾਂ ਨੂੰ ਵੀ ਕਿਤੇ ਨਾ ਕਿਤੇ ਜਿੱਥੇ ਹੋਰ ਚੀਜ਼ਾਂ ਸੋਚਦੇ ਹਾਂ ਆਪਾਂ, ਹੋਰ ਸਮਝਦੇ ਹਾਂ, ਜੋ ਗਿਆਨ ਇਕੱਠਾ ਕਰਨਾ, ਉਹਦੇ ਨਾਲ ਆਹ ਚੀਜ਼ਾਂ ਦੇ ਵਿੱਚ ਵੀ ਚੇਂਜਸ ਲਿਆਉਣ ਦੀ ਲੋੜ ਹੈ। ਐਵੇਂ ਨਹੀਂ ਗੋਰਿਆਂ ਦੇ ਸਾਹਮਣੇ ਮਤਲਬ ਕਹਿਣ ਦਾ ਵੀ ਗੋਰਿਆਂ ਦੇ ਲਾਇਲ ਬਣਨ ਵਾਸਤੇ ਜਾਂ ਲਓ ਜੀ ਅਸੀਂ ਤਾਂ ਬਹੁਤ ਬਖੂਬੀ ਗੋਰਿਆਂ ਨੂੰ ਸਮਝਾ ਸਕਦੇ ਹਾਂ ਕਿ ਇਹ ਕੀ ਹੈ। ਉਹਨਾਂ ਨੂੰ ਸਮਝਾਉਣ ਲੱਗਿਆ ਬੜੇ ਨਾ ਕਈ ਹੁੱਬ ਹੁੱਬ ਕੇ ਦੱਸਣਗੇ, ਇਹ ਸਿੱਖਾਂ ਦਾ ਸਿੱਖ ਟੈਂਪਲ, ਇਹ ਸਿੱਖ ਟੈਂਪਲ ਹੈ ਜੀ, ਤੁਸੀਂ ਕਿਉਂ ਨਹੀਂ ਗੁਰਦੁਆਰਾ ਕਹਿੰਦੇ? ਉਹ ਤੁਹਾਨੂੰ ਪੁੱਛਣਗੇ what is Gurdwara, then you can explain them, ਹੈ ਨਾ, ਕਿ ਆਹ ਸਾਡਾ ਸ਼ਬਦ ਹੈ, ਡਿਕਸ਼ਨਰੀ ਦੇ ਵਿੱਚ ਪਿਆ ਹੋਇਆ, ਜਿਵੇਂ ਮੁਸਲਮਾਨਾਂ ਦੀ ਮੌਸਕ ਮਸਜਿਦ ਹੈ, ਜਿਵੇਂ ਹਿੰਦੂ ਧਰਮ ਦਾ ਹੈਗਾ ਮੰਦਰ, ਤੁਹਾਡਾ ਹੈਗਾ ਚਰਚ, ਇਸੇ ਤਰੀਕੇ ਨਾਲ ਸਾਡਾ ਗੁਰਦੁਆਰਾ। ਤੁਸੀਂ ਕਿਉਂ ਭਾਈ ਇੱਧਰ ਉੱਧਰੋਂ ਚੱਕੀ ਜਾਂਦੇ ਹੋ? ਕੱਲ੍ਹ ਨੂੰ ਤੁਸੀਂ ਇਹ ਵੀ ਕਹਿ ਦੋਗੇ ਫਿਰ ਵੀ ਆਪ ਜੀ ਇਹ ਸਿੱਖਾਂ ਦੀ ਚਰਚ ਹੈ, ਸਿੱਖਾਂ ਦੀ ਮਸਜਿਦ ਹੈ। ਜੇ ਤੁਸੀਂ ਅਨਭੋਲ ਪੁਣੇ ਦੇ ਵਿੱਚ ਜਾਂ ਫਿਰ ਤੁਹਾਡੀ ਇੰਨੀ ਤੁਹਾਡੀ ਜਿਹੜੀ ਸੋਚ ਹੈ ਉਹ ਵਿਕਸਿਤ ਨਹੀਂ ਹੋਈ ਤਾਂ ਫਿਰ ਤੁਸੀਂ ਕੁਛ ਵੀ ਕਰਾ ਲਓਗੇ। ਇਹ ਅੱਜ ਸਾਡੀ ਪ੍ਰਾਪਤੀ ਨਹੀਂ ਹੈਗੀ, ਇਹਨੂੰ ਬਣਾਉਣਾ ਪੈਣਾ। ਇਹ ਸਾਡੇ ਜਿਹੜੇ ਵਧੀਆ ਜਿਹੜੇ ਸਾਡੇ ਲੀਡਰ ਹੈਗੇ ਨੇ, ਖਾਸ ਤੌਰ ਤੇ ਜਥੇਦਾਰ ਦੀ ਮੈਂ ਗੱਲ ਕਰੂੰਗਾ, ਉਹਨਾਂ ਨੂੰ ਇਹ ਚੀਜ਼ਾਂ ਦੇ ਉੱਤੇ ਐਕਸ਼ਨ ਲੈਣਾ ਪੈਣਾ, ਫਿਰ ਜਾ ਕੇ ਗੱਲ ਬਣੂਗੀ। ਇੱਕ ਹੋਰ ਘਟਨਾ ਮੈਨੂੰ ਯਾਦ ਆ ਗਈ ਹੈ ਕਿ ਪਿਛਲੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਹੁੰਦੇ ਸੀ, ਉਸ ਵੇਲੇ ਇੱਕ ਰੌਲਾ ਇਹ ਵੀ ਪਿਆ ਸੀ ਕਿ ਇੱਕ ਸੀਵਰੇਜ ਪੱਟਿਆ ਗਿਆ ਜਾਂ ਕੀ ਕੀਤਾ ਗਿਆ, ਨਵਾਂ ਬਣਾ ਰਹੇ ਉੱਥੇ, ਉੱਥੇ ਇੱਟਾਂ ਲਾਈਆਂ ਜਾ ਰਹੀਆਂ, ਉੱਤੇ ਰਾਮ ਸ਼ਬਦ ਲਿਖਿਆ ਹੋਇਆ। ਇੱਕ ਤਾਂ ਮੈਨੂੰ ਇਸ ਗੱਲ ਤੇ ਜਿਹੜਾ ਹੈਗਾ ਉਹ ਸਹੀ ਨਹੀਂ ਲੱਗਿਆ ਕਿ ਜੇ ਸੀਵਰੇਜ ਵਾਲੀ ਜਗ੍ਹਾ ਦੇ ਉੱਤੇ ਤੁਸੀਂ ਇੱਟਾਂ ਲਾ ਰਹੇ ਹੋ, ਰਾਮ ਸ਼ਬਦ ਜਿਹੜਾ ਧਰਮ ਦੇ ਨਾਲ ਜੁੜਿਆ ਹੋਇਆ ਇੱਕ ਧਾਰਮਿਕ ਸ਼ਬਦ ਹੈ, ਤੁਸੀਂ ਉੱਥੇ ਲਾ ਰਹੇ ਹੋ, ਉਹ ਗੱਲ ਹੀ ਗਲਤ ਹੈ, ਠੀਕ ਹੈ ਨਾ। ਲੋਕਾਂ ਦੀਆਂ ਭਾਵਨਾਵਾਂ ਧਰਮਾਂ ਦੇ ਆਪਣੇ ਆਪਣੇ, ਕਿਉਂਕਿ ਅਸੀਂ ਤਾਂ ਹਰ ਇੱਕ ਧਰਮ ਦੀ ਰਿਸਪੈਕਟ ਕਰਦੇ ਹਾਂ। ਰਾਮ ਸ਼ਬਦ ਜਿਹੜਾ ਉਹ ਇੱਕ ਧਾਰਮਿਕ ਸ਼ਬਦ ਹੈ, ਰਿਸਪੈਕਟੇਬਲ ਸ਼ਬਦ ਆ, ਉਹ ਤੁਸੀਂ ਸੀਵਰੇਜ ਦੇ ਵਿੱਚ ਲਾ ਰਹੇ ਹੋ ਤੇ ਉਹ ਬੜੀ ਗਲਤ ਗੱਲ ਹੈ। ਸੈਕਿੰਡ ਥਿੰਗ ਕੀ ਹੋਣਾ, ਇਹ ਜਿਹੜੀਆਂ ਚੀਜ਼ਾਂ ਲਾਈਆਂ ਜਾਂਦੀਆਂ ਇਹ ਸਾਜ਼ਿਸ਼ ਹੁੰਦੀ ਹੈ। 50 ਸਾਲ ਬਾਅਦ, 100 ਸਾਲ ਬਾਅਦ ਜਦੋਂ ਪੱਟਿਆ ਗਿਆ, ਜਦੋਂ ਇੱਟਾਂ ਨਿਕਲੀਆਂ ਥੱਲੋਂ ਵੀ ਇੱਥੇ ਰਾਮ ਲਿਖਿਆ ਹੋਇਆ, ਅੱਛਾ ਜੀ ਇਹ ਤਾਂ ਫਿਰ ਸਾਡੇ ਮੰਦਿਰ ਤੇ ਕਬਜ਼ਾ ਕੀਤਾ ਹੋਇਆ, ਫਿਰ ਜਾ ਕੇ ਇਹ ਦਾਅਵੇ ਹੋਣ ਲੱਗ ਪੈਣਗੇ। ਸੋ ਇਹ ਚੀਜ਼ਾਂ ਸੁਚੇਤ ਹੋਣ ਦੀ ਲੋੜ ਹੈਗੀ। ਇਹ ਨਹੀਂ ਕਿ ਤੁਸੀਂ ਹਰ ਗੱਲ ਦੇ ਉੱਤੇ ਥੱਲੇ ਲੱਗੀ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਾ ਨਾ ਜੀ, ਨਾ ਨਾ ਜੀ, ਕੋਈ ਗੱਲ ਨਹੀਂ। ਸੋ ਇਹ ਚੀਜ਼ਾਂ ਸਾਰੀਆਂ ਸੋਚਣੀਆਂ ਪੈਣਗੀਆਂ, ਬਹੁਤ ਸਾਜ਼ਿਸ਼ ਤਹਿਤ ਇਹ ਕੰਮ ਹੋ ਰਿਹਾ। ਆਪਾਂ ਗੱਲਬਾਤ ਬਹੁਤੀ ਲੰਬੀ ਨਾ ਕਰੀਏ, ਮੈਨੂੰ ਲੱਗਦਾ ਕਾਫੀ ਹੈ। ਨਹੀਂ
ਜੀ ਜੀ ਸਿੰਘ, ਤੁਸੀਂ ਕਹਿ ਲਓ ਕਿ ਹਰੇਕ ਗੱਲ ਨੂੰ ਬੜੇ ਕਹਿ ਲਓ ਕਿ ਨਿਚੋੜ ਕੇ ਤੇ ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਤੇ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ।
ਧੰਨਵਾਦ ਤੁਹਾਡਾ ਵੀ ਤੇ ਸਾਡੇ ਸਾਰੇ ਦਰਸ਼ਕ ਸੁਣਨ ਵਾਲੇ ਜਿਹੜੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਹੁਣ PRIDE PUNJAB TV ਦੇਖ ਰਹੇ ਦਰਸ਼ਕਾਂ ਤੋਂ ਵੇਲਾ ਹੋ ਗਿਆ ਇਜਾਜ਼ਤ ਲੈਣ ਦਾ। ਧੰਨਵਾਦ।